ਲਓ ਜੀ, ਅੱਜ ਤਰੀਕ ਹੋ ਗਈ 30। ਆਪਾਂ ਗਏ ਤੇ ਬਾਈ ਆ ਮਿਲੋ ਬੰਦੇ ਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਉਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਬਾਈ, 30 ਤਰੀਕ ਹੋਏ ਤੇ ਬੰਦੇ ਕੋ ਗਏ ਤੇ ਬਾਕੀ ਬੰਦਾ ਤੁਹਾਨੂੰ ਆਪ ਦੱਸੂਗਾ ਹੁਣ। ਹਾਂਜੀ,
ਕਾਹਦੇ ਲਈ ਗਏ ਤੇ ਮੈਂ ਵੀ ਦੱਸ ਦੇ।
ਜਾਂ ਤਾਂ ਸਰਪੰਚੀ ਲਈ ਜਾਣਾ ਏ ਜਾਂ ਵਢਾਈ ਲਈ ਜਾਣਾ, ਉਹ ਕਾਹਦੇ ਵਾਸਤੇ ਜਾਣਾ ਸੀ?
ਜਾਂ ਵਢਾਈ ਲਈ ਜਾਣਾ? ਵਢਾਈ ਸੀ ਤੈਂ ਕਿਹਾ ਵਾ ਤਾਂ ਮੈਂ ਵੀ ਜਾ ਕੇ ਦੇਖਣਾ ਬਾਈ, ਠੀਕ ਹੈ ਨਾ?
ਦੇਖ ਲਿਆ ਤੈਂ ਹੁਣ?
ਮੈਂ ਦੇਖ ਕੇ ਆਇਆ।
ਹੂੰ।
ਕੋਈ ਗੱਲ ਨਹੀਂ, ਤੈਨੂੰ ਕੱਲ ਨੂੰ ਤੇਰੀ ਵੱਢ ਹੋਣੀ ਆ, ਤੈਨੂੰ ਕੱਲ ਨੂੰ ਆਪ ਹੀ ਪਤਾ ਲੱਗ ਜਾਣਾ ਵੀ ਕਾਹਤੇ ਉਹ ਕਰ ਦਿੱਤਾ, ਠੀਕ ਆ?
ਹਾਂ, ਹਾਂ, ਅੱਛਾ।
ਆਪਣੇ ਵਜਨ ਦੇ ਪੈਰ ਮਾਰ ਮਾਰ ਕੇ ਦੇਖਣੇ ਦਾ ਹੋਰ ਫਰਕ ਹੈ, ਜਾਂ ਮਸ਼ੀਨ ਨੇ ਪੜਨਾ ਜਦ ਉਹ ਦੱਸ ਦੇ ਵੀ ਕਿਆ ਕਰਦੀ ਹੈ।
ਬਾਈ ਮੈਂ ਨਹੀਂ ਵੜਿਆ।
ਉਹ ਤਾਂ ਠੀਕ ਹੈ, ਇਹਨੂੰ ਮੈਂ ਕਹਿ ਕੇ ਆਇਆ ਤਾਂ ਮਹਾਂ ਤੋਂ ਪਹਿਲਾਂ ਰਸਤਾ ਵੀ ਦੇਖਿਆ ਵੀ ਰਸਤਾ ਵੀ ਜਾਂਦਾ ਸਹੀ।
ਹਾਂ,
ਹਾਂ, ਰਸਤਾ ਤਾਂ ਚੱਲ ਹਾਂ ਟੇਢੀ ਹੋਏ,
ਆਲੇ ਦੁਆਲੇ ਗਿੱਲਾ ਮਹਾਂ ਕਈ ਵਾਰ ਮਸ਼ੀਨ ਟੇਢੀ ਹੋ ਜਾਂਦੀ ਆ ਆਲੇ ਦੁਆਲੇ ਖੇਤ 'ਚ।
ਉਹ ਤਾਂ ਭਾਵਾਲ ਤੇ ਵੀ ਆ ਜੂਗੀ, ਕੋਈ ਏਡੀ ਗੱਲ ਨਹੀਂ।
ਉਹਦਾ ਔਖਾ ਸੌਖਾ
ਕਰਕੇ ਫਰਾਈ ਨਹੀਂ ਜਾਊਗੀ।
ਨਹੀਂ ਰਸਤਾ ਤੇਰੇ ਹੈਗਾ ਨਾ ਉਧਰ?
ਜਾਣਾ ਵਾ।
ਹੂੰ।
ਨਹੀਂ ਬਾਈ, ਜਾਣੀ ਤਾਂ ਚੱਲ ਇੱਥੋਂ ਜਾਂਦੀ ਬੜੀ
ਹਾਂ।
ਮੈਂ
ਔਖੀ, ਪੂਰੀ ਪੂਰੀ ਜਾਂਦੀ
ਹਾਂ
ਅੱਛਾ।
ਪੂਰੀ ਪੂਰੀ
ਕਰਕੇ ਫਲਾਈ ਨਹੀਂ ਜਾਊਗੀ।
ਹਾਂ,
ਨਾ।
ਮੈਂ ਕਰਕੇ ਫਲਾਈ ਆਵਾਂ।
ਕਿੱਥੇ ਨੂੰ ਕੱਢੀ ਜਾਉਂਗੇ, ਕਿੱਧਰ ਕਿੱਧਰ ਨੂੰ, ਕੋਈ ਰਸਤੇ ਨਹੀਂ ਛੱਡੇ।
ਨਾ ਫੇਰ ਫਲਾਈ ਕਰਾਉ ਤੇ ਇੰਨਾ ਕੀ ਚੱਲਦਾ।
ਫਲਾਈ ਕਰਾ ਲਾ। ਹਾਂ,
ਬਸ ਉਹਦੇ ਫਰ ਲਵਾ ਦੇਣੇ। ਮੈਂ ਤਾਂ ਅੱਗੇ ਵੀ ਕਿਹਾ, ਮੰਨ ਨਹੀਂ ਰਿਹਾ ਕੋਈ ਕੰਪਨੀ ਵਾਲਾ।
ਹਾਂ।
ਇਹ ਨਾ ਫਲਾਈ ਕਰ ਦੇਣੀ ਹੈ, ਤੁਸੀਂ ਕੈਮਰੇ ਕੱਢ ਲੈਣੇ, ਗੱਲ ਕੁਛ ਨਹੀਂ ਹੋਣੀ ਹੈਗੀ।
ਹੂੰ ਹੂੰ
ਹਾਂ
ਮੈਂ ਤਾਂ ਦੱਸਤਾ।
ਹੂੰ
ਹਾਂ,
ਹਾਂ,
ਇਹ ਕਾਲੇ ਦਾ ਭਾਈ ਖੇਤ ਨਹੀਂ ਸੁੱਕਣ ਦਿੱਤੇ,
ਫਰ ਲਵਾ ਦੇ।
ਹੂੰ।
ਮਸ਼ੀਨ ਕੱਢ ਲਿਆ ਪਹਿਲਾਂ ਹੀ ਵੱਢਣੇ ਨੂੰ, ਰਸਤਾ ਹੈ ਨਹੀਂ ਦਾ
ਹਾਂ, ਕਿਤੇ ਚੱਲਦੀ ਚੱਲਦੀ ਤੇ ਉੜਮਾ ਗੇਰ ਲੱਤ ਜਿਹਦੇ ਉੜਦੇ ਕਰਨਾ ਉਹਨੇ।
ਇਹ ਆ ਕੀ ਕਰਦਾ।
ਉਹ ਜਗਦੀਪ ਦੇਖ, ਮੈਂ ਨਹੀਂ ਚਾਹੁੰਦਾ ਨਾ ਅੱਗੇ ਤੇਰਾ ਨੂੰ ਦਲਵੀਰ ਵੀ ਨੁਕਸਾਨ ਹੋਵੇ, ਠੀਕ ਹੈ?
ਹੂੰ, ਇਹ ਤਾਂ ਹੈ। ਹਾਂ,
ਗਿੱਲੇ 'ਚ ਮਸ਼ੀਨ ਮੇਰੇ ਵਰਗੇ ਨੇ ਤਾਂ ਜੇ ਅੱਗੇ ਨਾ ਤੁਰੀ, ਮੈਂ ਬੈਕ ਗੇਅਰ ਮਾਰਨਾ, ਮੁੜ ਕੇ ਭਜਾ ਕੇ ਫੇਰ ਅੱਗੇ ਨੂੰ ਮਾਰਨਾ, ਠੀਕ ਆ?
ਤਾਂ ਉੱਥੇ ਤੇ ਪੱਟਣੀ ਆ।
ਉੱਥੇ ਰੀਲ ਨੇ ਝਾੜੀ ਜਾਣੀ, ਤੇਰਾ ਨੁਕਸਾਨ ਹੋਣਾ। ਮੈਂ ਤਾਂ ਚੱਲ ਜਿਹੜਾ ਹੋਣਾ ਹੋਣਾ ਹੀ ਹੋਣਾ,
ਹੂੰ, ਇਹ ਤਾਂ ਹੈ। ਠੀਕ ਆ ਜੀ।
ਕਾਲੇ ਦੀ ਗੱਲ ਵੀ ਸਿਆਣੀ ਹੈ।
ਠੀਕ ਆ?
ਕਾਲੇ ਇੱਕ ਭਾਈ ਦਾ ਮੈਨੂੰ ਫੋਨ ਆਇਆ ਤਾਂ ਕਹਿੰਦਾ ਵੀ ਜੇ ਕਾਲੇ ਨੂੰ ਦੂਈ ਦਵਾਓ ਮਸ਼ੀਨ, ਛੋਟੀ ਹੈ ਨਾ, 4x4 ਨਹੀਂ, ਚੈਨ ਵਾਲੀ ਆ।
4x4।
ਕਹਿੰਦਾ ਉਹਦਾ ਕਟਰ ਵੀ ਛੋਟਾ, ਵੀ ਖੋਲ ਖਲਾਈ ਵਾਲਾ ਕੰਮ ਵੀ ਨਹੀਂ ਹੈਗਾ, ਵੀ ਤੁਹਾਡੇ ਏਰੀਆ ਵਿੱਚ ਹਿਸਾਬ ਦਾ ਹੀ ਹੈ ਇੱਧਰ।
ਵੀਰੇ ਚੈਨ ਵਾਲੀ ਤਾਂ ਜ਼ਿਆਦਾ ਤਾਂ ਫਿਰ ਉਹਦਾ ਲਿਜਾਣਾ ਲੁਣੇ ਦਾ ਪੰਗਾ ਰਹਿੰਦਾ, ਉਹ ਖੇਤਾਂ ਉਹਦਾ ਟਰਾਲੀ ਬਣਾਉਣੀ
ਉਹਦੇ ਪਰ ਟਰਾਲੀ ਬਣਾਉਣੀ ਪੈਣੀ ਆ।
ਦੂਏ ਭਰਾਉਣੀ ਆ ਜਿਹੜਾ ਉਹ ਜਿਹੜੀ ਚੈਨ ਕੁੱਪੀ ਚ ਲੈ ਕੇ ਜਾਂਦੇ ਆ।
ਪੈਣੀ।
ਹਾਂ, ਉਹਦੀ ਟਰਾਲੀ ਚਾਹੀਦੀ।
ਹਾਂ, ਟਰਾਲੀ ਉਹਦੀ, ਹਾਂ ਟਰਾਲੀ ਵਾਲੀ ਹੋ ਜਾਂਦੀ ਆ ਵੀ ਜਿੱਥੇ ਧਰਨੇ।
ਰਿਕਵਰੀ, ਰਿਕਵਰੀ ਉਹ। ਹਾਂ।
ਵਾਹ ਭਾਈ, ਆਹ ਇੱਕ ਹੀ ਹੋਇਆ ਸਾਨੂੰ, ਇਹ ਤਾਂ ਸੋਹਣੀ ਚੱਲੀ ਜਾਂਦਾ ਸਾਡੇ ਕੰਮ।
ਹੂੰ।
ਨਹੀਂ ਬਾਈ, ਇਹਦਾ ਹਾਂ
ਜੇ ਆਹ ਮੀਂਹ ਨਾ ਪੈਂਦਾ ਅੱਜ ਧੱਕਾ ਬਣਾ ਤਾਂ ਕਾਲੇ ਕੋ ਕਿਤੇ ਪਾਰੀ
ਅੱਜ ਬਾਈ ਇਹ ਬੰਦਾ ਤੁਹਾਨੂੰ
ਧੱਕੇ ਵਾਲਾ ਕੰਮ ਨਹੀਂ ਹੁਣ, ਧੱਕਾ ਹੁਣ ਪੈਣਾ।
ਹਾਂ, ਹੁਣ ਵੀ ਪੈਣਾ, ਕੰਮ ਚੱਲ ਪਿਆ ਤਾਂ
ਮੀਂਹ ਨਾ ਪੈਂਦਾ ਤਾਂ ਨੋਰਮਲ ਚੱਲ ਰਿਹਾ ਦਾ
ਜੇ ਮੀਂਹ ਨਾ ਪੈਂਦਾ ਅੱਜ ਇਹ ਤੁਹਾਨੂੰ ਬਾਈ ਸ਼ਖਸ ਜਿਹੜਾ ਬੈਠਾ ਹੈ ਮੰਜੇ ਪਰ ਨਾ ਹੁੰਦਾ।
ਨਾਲੇ ਹੋਰ ਆ, ਹੁਣ ਟਾਈਮ ਵੱਧ ਲੱਗੇ ਕਰਨਾ।
ਬਾਈ, ਨੋਰਮਲ ਚੱਲਣਾ ਦਾ ਕੰਮ ਵੀ ਜਿਸ ਜਗਦੀਪ ਨੇ ਇਹਨੇ ਕਹਿ ਤਿਆ, ਇਹਦੀ ਵੱਢਿਆ ਆ, ਉਹਨੇ ਉਹਦੇ ਵੱਢਿਆ ਆ, ਉਹ
ਹੂੰ ਹੂੰ ਹੂੰ।
ਨਾਲੇ ਹੋਰ ਆ, ਹੁਣ ਕਰ
ਨਿਬੜ ਜਾਣਾ। ਹੁਣ ਮੰਡੀਆਂ ਵੀ ਖੁੱਲ ਜਾਣੇ ਆ, ਮੀਂਹ ਨੇ ਵੀ ਰੋਕ ਤਿਆ, ਹੁਣ ਦੜੁੱਕਾ ਪੈਣਾ, ਮਸ਼ੀਨ ਨੇ ਤੁਰਨਾ ਨਹੀਂ।
ਟਾਈਮ ਵੀ ਦੁੱਗਣਾ ਲੱਗਣਾ।
ਖੇਤ ਗਰੇ ਵੇ,
ਆ ਬਾਈ ਨੇ ਤਾਂ ਦੇਖਿਆ ਹੀ ਆ, ਇਹਨੂੰ ਤਾਂ ਦੱਸਣ ਦੀ
ਹਾਂ, ਟਾਈਮ ਵੀ ਦੁੱਗਣਾ ਲੱਗਣਾ।
ਖੇਤ ਗਰੇ ਵੇ, ਖੇਤ ਗਰੇ ਵੇ।
ਲੋੜ ਹੀ ਨਹੀਂ, ਇਹਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ।
ਹਾਂ,
ਪਰ ਹੁਣ ਬਾਈ ਰੇਟ ਲੱਗਣਾ ਵੱਧ, ਸਿੱਧੀ
ਬਾਕੀ ਅੱਜ
ਅੱਛਾ
ਜੀ ਗੱਲ ਹੈ।
ਹਾਂ।
ਅੱਛਾ।
ਆਪਾਂ ਨੇ ਤੇ ਗੱਲ ਪੱਕੀ ਹੈ ਤੇ ਹੁਣ ਤੇਰੇ ਸਾਹਮਣੇ ਹੀ ਆ ਬਾਈ, ਗਿਰੀ ਹੋਈ ਦਾ ਰੇਟ ਪਹਿਲਾਂ ਲੱਗਣਾ।
ਹੂੰ
ਇਹ ਉਹ ਹੁਣ ਗੱਲ ਕਰਦੇ ਤੇ ਕਹਿੰਦਾ ਸਾਹਿਬ ਮੈਨੂੰ ਆਏ ਤੇ ਫੋਨ ਉਹਨਾਂ ਦੇ ਇੱਕ ਦੋ ਮਸ਼ੀਨ ਵਾਲੇ ਤੇ ਕਹਿੰਦਾ ਬਾਈ ਕਿਆ ਕਰਨਾ। ਮੈਂ ਬਾਈ ਤੁਸੀਂ ਆਪਣੀ ਜ਼ਬਾਨ ਬਾਈ ਤੁਸੀਂ ਆਪਣਾ ਰੱਖਣਾ ਰੱਖ ਲਓ, ਤੁਸੀਂ ਤਾਂ ਪਿਛਲੀ ਵਾਰ ਵਢਾਈ ਨੂੰ ਭੈਣ ਮੇਰਾ ਉਹਦੇ 'ਚ ਰੌਲਾ ਪਵਾ ਤਿਆ ਕਣਕ 'ਚ,
ਹੂੰ ਹੂੰ ਹੂੰ
ਹੂੰ
ਕਹਿ ਕੇ ਕੁਝ ਹੋਰ ਕਰਨਾ ਕੁਝ ਹੋਰ।
ਹੂੰ
ਮੈਂ ਕਿਹਾ ਇਹ ਗੱਲ ਗਲਤ ਆ, ਆਪਣੇ ਆਪਣੇ ਰੱਖੋ ਬਾਈ, ਜਿਹਨੂੰ ਜਿਵੇਂ ਪੁੱਗਦਾ, ਭਾਵੇਂ ਜੇ ਤੈਨੂੰ ਦੋ ਨੂੰ ਪੁੱਗਦਾ ਤੂੰ ਦੋ ਨੂੰ ਵੱਢੀ ਜਾ ਗਿਰੀ ਹੋਈ, ਸਾਨੂੰ ਨਹੀਂ ਪਤਾ।
ਹਾਂ ਹਾਂ
ਨਹੀਂ ਪੁੱਗਦਾ ਮੈਂ ਜਵਾਬ ਦੇ ਦੂੰਗਾ ਅਗਲਾ ਭਾਈ ਜੀ ਮਰਜ਼ੀ ਤੇ ਵਢਾਵੇ,
ਹੂੰ
ਹੂੰ
ਜਿਹਦੀ ਤਸੱਲੀ ਨਾਲ ਚੱਕਣੀ ਉਹਦਾ ਰੇਟ ਵੀ ਲੈਣਾ।
ਹਾਂ
ਦੁੱਗਣਾ ਤਿੱਗਣਾ ਢਾਈ ਦੁੱਗਣੇ ਤੇ ਵੀ ਵੱਧ ਟਾਈਮ ਲੱਗ ਰਿਹਾ ਹੁਣ ਗਿਰੇ ਹੋਏ ਨੂੰ ਲੱਗਦਾ, ਉਹਦਾ ਰੇਟ ਵੀ ਵੱਧ ਲੈਣਾ।
ਹੂੰ ਹਾਂ ਉਹ ਤਾਂ ਹੈ।
ਠੀਕ ਆ।
ਇਸ ਕਰਕੇ ਉਹ ਕਹਿੰਦੇ ਗੱਲ ਬਾਈ ਕਹਿੰਦਾ ਵੀ ਅਸੀਂ ਵੀ ਇੱਕ ਨਹੀਂ ਕਰਨਾ, ਵੀ ਮਾੜਾ ਜਿਹਾ ਪਤਾ ਲੱਗੇ। ਮੈਂ ਕੋਈ ਗੱਲ ਨਹੀਂ, ਤੁਸੀਂ ਦੇਖ ਲਓ ਕਿੰਨਾ ਕੁ ਕਰਨਾ,
ਹੂੰ
ਹੂੰ
ਮੈਨੂੰ ਦੱਸ ਦਿਓ ਭਾਈ।
ਹੂੰ
ਠੀਕ ਆ।
ਉਹ ਠੀਕ ਆ।
ਰੇਟ ਵਧੂਗਾ।
ਫਿਰ ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਬਾਈ ਬੰਦੇ ਆਪਾਂ ਨਾਲ ਗੱਲ ਕਰੀ ਵੀ ਜੇ ਕੋਈ ਰੇਟ ਨੂੰ ਗੱਲ ਕਰੂਗਾ ਵੀ ਉਹਨੇ ਘੱਟ ਲਿਆ ਬਸ ਮੇਰੇ ਨਾਲ ਗੱਲ ਕਰਾ ਦੀ,
ਹੂੰ
ਵੀ ਬੰਦਿਆਂ ਨਾਲ ਬੈਠਣ ਦੀ ਲੋੜ ਨਹੀਂ ਵੀ ਉਹਨੇ ਘੱਟ ਲਿਆ ਵੱਧ ਲਿਆ, ਵੀ ਤੂੰ ਬਸ ਸਾਡੇ ਕੋਲ ਤੇਰਾ ਵੀ ਨੰਬਰ ਹੈਗਾ ਮੇਰੇ ਕੋਲ ਵੀ, ਅਗਲੇ ਨੂੰ ਕਹਿ ਲੈ ਮੈਂ ਗੱਲ ਕਰਦਾ ਵੀ ਕਹਾ ਦੇ ਵੀ ਉਹਨੇ ਨਾ ਰੇਟ ਲਿਆ।
ਹਾਂ ਹਾਂ ਹੂੰ ਹੂੰ
ਮੈਂ ਠੀਕ ਆ ਭਾਈ।
ਅੱਛਾ, ਦੁਨੀਆ ਬਣੇ ਪਏ ਹੋਣੇ ਆ।
ਯਾਰ ਇਹੀ ਹੁੰਦਾ ਵੀ ਹੁਣ ਦੇਖ ਯਾਰ ਹੁਣ ਤੂੰ ਯਾਰ ਗੱਲ ਨਹੀਂ ਸਮਝ, ਅਗਲਾ ਕਹਿ ਦਿੰਦਾ ਫਲਾਣੇ ਨੇ, ਹੁਣ ਤਾਂ ਜ਼ਿਮੀਦਾਰ ਨੇ ਤਾਂ ਕਹਿ ਦੇਣਾ ਯਾਰ ਮੈਂ ਤਾਂ 1700 ਰੁਪਏ ਦਿਆ ਜੀ।
ਇਹ ਮਸ਼ੀਨ ਵਾਲਾ ਦਾ ਵੀ ਹੈ ਕਰਨਾ ਇਹਨਾਂ ਦਾ ਬਣਾਇਆ ਹੋਇਆ ਗਰੁੱਪ ਇਹਦਾ ਹੁਣ ਟਾਈਮ ਤਾਂ ਲੱਗਣਾ ਹੀ ਆ ਗਿਰੀ ਹੋਈ।
ਹੂੰ
ਬਾਈ ਇਹ ਪੁੱਗ ਜੂ ਕਿਤੇ 3 2.5 3 ਘੰਟੇ ਲੱਗਣੇ ਹੁਣ ਪੱਕਾ ਗਿਰੀ ਹੋਈ ਨੂੰ।
ਹੂੰ
ਤਜਰਬਾ ਟਾਈਮ ਕੱਢ ਕੇ ਦੇਖ ਲਿਓ ਕਿੱਲੇ ਨੂੰ ਕਿੰਨਾ ਲੱਗਦਾ, 2 ਘੰਟੇ ਤਾਂ ਪੱਕੇ ਲੱਗਣੇ ਆ ਹੁਣ, 1.5 2 ਖੇਤ ਗਿੱਲੇ ਆ।
ਲੱਗਣੇ ਆ, ਖੇਤ ਵੀ ਗਿੱਲੇ ਆ, ਖੇਤ ਸੁੱਕਾ ਹੋਵੇ ਫੇਰ ਵੀ ਚੱਲੀ ਜਾਂਦੀ ਇੱਕ ਚਾਲ।
ਹੂੰ
ਹਾਂ
ਹੂੰ
ਜਾਂ ਵਿੱਚ ਦਮ ਦੋਣਾ ਉਹਨਾਂ ਨੂੰ ਖੜਾ ਖੜਾ ਕੇ ਝੂਟੇ ਮਾਰਨੇ ਆ।
ਹੋਰ ਬਾਈ ਮਾਲ ਨਹੀਂ ਤੁਰਦਾ ਅੱਗੇ।
ਮਾਲ ਸਾਰਾ ਹੀ ਕੱਢਣਾ ਉਹਨਾਂ ਨੇ।
ਹੁਣ ਤੇਰੇ ਆ ਖੱਤੀ ਨੂੰ ਕਿੰਨਾ ਟਾਈਮ ਲੱਗਿਆ ਉਦਣ,
ਹਾਂ, ਮੈਨੂੰ
ਹਾਂ
ਤੈਂ ਤਾਂ ਦੇਖਿਆ ਹੀ ਆ ਉਰੇ।
ਪਤਾ ਦੇਖਿਆ ਵੀ
ਹਾਂ
ਠੀਕ ਹੈ, ਇੰਨੇ ਨੂੰ ਜੇ ਠੀਕ ਹੋਵੇ
ਇਹ ਗਿੱਲੇ ਖੇਤਾਂ ਕੋਲ ਮਸ਼ੀਨ ਤੇ ਦਬੀ ਜਾਂਦੀ ਆ, ਰੋਕ ਰੋਕ ਕੇ ਤੋੜਨੀ ਆ।
ਹੂੰ
ਹੂੰ
ਠੀਕ ਹੈ ਉਹ ਤੁਰੀ ਜਾਂਦੀ ਹੈ, ਇਹ ਫਰਕ ਬਹੁਤ ਪੈਂਦਾ।
ਜੇ ਇੱਕ ਚਾਲ ਜਾਈ ਜਾਣੀ ਉਹ ਸਿੱਧੀ ਜਾਈ ਜਾਂਦੀ ਆ। ਉਹਦੇ ਮਾਲ ਦੇਖਣਾ ਪੈਣਾ, ਉਹ ਮਾਲ ਚੱਕ ਲੈਣੀ ਜ਼ਿਆਦਾ
ਨਹੀਂ ਅਸੀਂ ਤਾਂ ਮੈਂ ਕਹਿੰਦਾ ਵੀ ਸਾਡੇ ਨਾਲ ਤਾਂ ਸਾਲੇ ਭਈਏ ਚੰਗੇ ਆ, 10,000 ਤੇ ਘੱਟ ਭਈਏ ਸ਼ਰਤ ਲਾਈ ਕਹਿੰਦਾ ਜੇ ਕੋਈ ਵੜ ਦੇਵੇ ਐਤਕੀ
ਨਹੀਂ ਵੜਦਾ,
ਮੰਗਦੇ ਆ, ਮੰਗਦੇ
ਹੈ।
ਨਹੀਂ ਵੜਦਾ,
ਹਾਂ
ਮੰਗਦੇ ਆ,
ਮੰਗਦੇ ਆ।
10,000 ਤੇ ਘੱਟ,
ਹੂੰ
ਮੰਗਦੇ।
ਠੀਕ ਹੈ। ਫਿਰ ਤੂੰ ਐ ਲਾ ਲਾ ਹੁਣ ਤੂੰ ਫਿਰ ਉਹ ਫਰਕ ਨਹੀਂ, 2 ਕੁਇੰਟਲ ਦਾ ਉਹ ਫਰਕ ਪੈ ਜਾਂਦਾ ਜੀਰੀ ਨੂੰ
ਹੂੰ ਆ ਗਿਆ ਬਸ।
ਹੂੰ
ਹੈਗਾ।
ਪੈਂਦਾ ਕਿ ਨਹੀਂ?
ਹਾਂ
ਭਈਆਂ ਦੀ ਚੜਾਈ ਤੇ ਆਪਣੀ ਮਸ਼ੀਨ ਦੀ ਚੜਾਈ ਤੇ 2 ਕੁਇੰਟਲ ਦਾ ਫਰਕ ਪੈ ਜਾਂਦਾ।
ਹੈਗਾ ਹੈਗਾ।
ਹੂੰ
2 ਕੁਇੰਟਲ ਜੀਰੀ 4000 ਦੀ ਹੋ ਗਈ ਵੀਰੇ,
ਹੂੰ
ਹਾਂ,
ਜੇ 2000 ਨੂੰ ਵੀ ਲਾਈਏ ਆਪਾਂ, ਠੀਕ ਹੈ ਨਾ।
ਹੈਗੀ ਚਾਰ ਦੀ ਹੋ ਗਈ। ਹਾਂ
ਫੇਰ ਆ ਲੈ ਦੀ ਉਹ ਉਹਨੂੰ ਲੱਗ ਦੇਣੇ ਉਹ ਅਲੱਗ। ਪਰਾਲੀ ਐਤਕੀ ਗੁੱਜਰ ਜੇ ਗਏ ਅੱਗੇ ਪਰਾਲੀ ਗੁੱਜਰ ਲੈ ਲੈਂਦੇ ਤੇ ਪਰਾਲੀ ਦਾ ਐਤਕੀ ਉਹਦਾ ਹੁਣ ਵੀ ਮੈਨੂੰ ਕਹਿੰਦਾ ਤਾਂ ਇੱਕ ਉਹ ਅਸੀਂ ਚੱਕਣੇ, ਕਹਿੰਦਾ ਬਾਈ ਮੈਂ ਕੋਈ ਗੱਲ ਨਹੀਂ ਬਾਈ ਜਦ ਵੱਢੂਗਾ ਜਿਹਦਾ ਦੋ ਲੱਗਿਆ ਆਪਣਾ ਚੱਕੀ ਜਾਏ।
ਅੱਛਾ।
ਆਓ ਪਰਾਲੀ ਤਾਂ ਚੱਕ ਹੋਈ ਜਾਣੀ।
ਅਗਲੇ ਨੂੰ ਹੁਣ ਫ੍ਰੀ ਦੀ ਮਿਲਦੀ ਹੈ ਇੱਕ ਤਰ੍ਹਾਂ ਦੀ।
ਯਾਰ, ਉਹ ਕਹਿੰਦੇ ਤੇ ਬੈਲਰ ਜੇ ਮਿਲਣੇ ਆਉਣੇ ਆਪਣੇ, ਕਹਿੰਦੀ ਆਏ ਤਾਂ ਹੀ। ਤੂੰ ਹੀ ਕਹਿੰਦਾ ਪਤਾ ਨਹੀਂ, ਕਹਿੰਦਾ ਚਮਕੌਰ ਸਾਹਿਬ ਆਏ ਵੇ ਆ।
ਉਹ 3-4 ਉਹਨਾਂ ਨੇ ਉਹ ਕਹਿੰਦਾ ਬੈਲਰ ਦਾ ਬਿੱਟੂ ਕਹਿੰਦਾ ਮੈਨੂੰ 200 ਕਿੱਲਾ ਦੇ ਦਿਓ ਪਰ ਸੁੱਕਾ ਹੋਣਾ ਚਾਹੀਦਾ।
ਲੈ ਹੁਣ 200 ਕਿਹਨੇ ਮਿਲਦਾ ਕਿਸੇ
ਸੁੱਕੇ ਦੀ ਅਸੀਂ ਗਾਰੰਟੀ ਨਹੀਂ ਲੈ ਸਕਦੇ ਬਾਈ। ਹਾਂ
ਨਹੀਂ ਗੱਲ ਤਾਂ ਉਹ ਕਹਿੰਦਾ ਮੈਂ 200 ਕਿੱਲਿਆਂ ਦੀ ਬਣਾਉਣੀ ਆ ਬਿੱਟੂ ਕਹਿੰਦਾ,
ਬਿੱਟੂ ਕਿਹੜਾ?
ਗੁੱਜਰ ਹੈ।
ਅੱਛਾ।
ਆ ਬਿੱਟੂ ਆਪਣਾ ਵੀਰ ਗੁੱਜਰ ਆ ਆਹ, ਉਹ ਕਹਿੰਦਾ 200 ਕਿੱਲੇ ਦੀ ਬਣਾਉਣੀ ਬਾਈ ਮੈਂ।
ਅੱਛਾ ਅੱਛਾ ਅੱਛਾ।
ਕਦੇ ਉਹ ਸ਼ੁਰੂ ਕਰੂੰਗਾ 5 5 7 7 ਕਿੱਲੇ ਤਾਂ ਹੀ 200 ਹੋਣਾ।
ਤਾਂ ਇੱਕੋ ਲੱਖ ਥੋੜੀ 200 ਮਿਲ ਜਾਣਾ।
ਤਾਂ ਮੈਂ ਵੀ ਤਾਂ ਵੱਢਣਾ 300 ਕਿੱਲਾ ਕਾ ਇੱਕ ਨੇ ਵੱਢਣਾ।
ਉਹ ਨਹੀਂ ਕਹਿੰਦਾ, ਉਹਨੇ ਕਿਹਾ ਵੀ ਕਹਿੰਦਾ ਬਾਈ ਮੈਂ 200 ਕਿੱਲੇ ਵੀ ਪੂਰਾ ਕਰਨਾ।
ਵੀ ਇਹਨਾਂ ਟਾਰਗੇਟ ਹੈ ਉਹਦਾ।
ਹੂੰ
ਹਾਂ, ਕਹਿੰਦਾ ਮੈਂ 200 ਕਿੱਲਾ ਵੀ ਪੂਰਾ ਕਰਨਾ, ਮੈਂ ਬਣਾਉਣੀ ਕਿਉਂ ਨਹੀਂ ਚੱਕਣੀ ਕਹਿੰਦਾ।
ਹੂੰ
ਉਹ ਮੈਨੂੰ ਕਹਿੰਦਾ ਮੈਨੂੰ ਦਿਖਾ ਦੀ।
ਹੂੰ
ਠੀਕ ਹੈ।
ਨਹੀਂ ਠੀਕ ਹੈ,
ਹਾਂ, ਹੁਣ ਇਹ ਤਾਂ ਗੱਲ ਐ, ਮੈਂ ਉਹਨੂੰ ਇੱਕ ਗੱਲ ਕਹੀ ਮੈਂ,
ਉਹ ਵੀ ਵਧੀਆ। ਉਹਨਾਂ ਨੇ ਮੋਟੀ ਮੋਟੀ ਚੱਕ ਹੋ ਜਾਣੀ ਹੈ, ਮਾੜੀ ਮੋਟੀ ਰਹੀ ਤੇ ਰਹਿ ਜਾਂਦੀ ਹੈ, ਉਹਨੂੰ ਵੱਢ ਵੱਢ ਦਿੰਦੇ ਫੇਰ ਵੀ ਤਵੇ ਤੂਵੇ ਵੱਢ ਦਿੰਦੇ।
ਉਹਦਾ ਸੁਪਰ ਸੀਡਰ ਵਗੈਰਾ ਵੱਡ ਵੱਡ ਹੋ ਜਾਂਦੇ ਯਾਰ, ਉਹਦਾ ਕੋਈ ਅੱਗ ਲੱਗਣ ਨਾਲ ਤਾਂ ਠੀਕ ਹੈ,
ਹੂੰ
ਹਾਂ,
ਅੱਗ ਲੱਗਣ ਵਾਲਾ ਠੀਕ ਹੈ।
ਹੈ ਕਿ ਨਹੀਂ?
ਹੂੰ।
ਨਹੀਂ ਨਹੀਂ ਠੀਕ ਆ, ਉਹ ਜੀ ਵਧੀਆ
ਹਾਂ
ਨਹੀਂ ਬਾਈ, ਹੁਣ ਕੱਲ ਨੂੰ ਮੰਡੀਆਂ ਖੁੱਲ ਜੂਗੀਆਂ।
ਚੱਕ ਹੋਈ ਜਾਵੇ। ਇਹ ਤਾਂ
ਪਤਾ ਨਹੀਂ।
ਬਈ ਇਹ ਆਪਾਂ ਕੁਝ ਨਹੀਂ ਕਹਿ ਸਕਦੇ, ਇਹਦਾ ਦਿਨ ਕੱਲ ਦੇ ਕੱਲ ਨੂੰ ਉਹ ਮੰਡੀ ਵਾਲਿਆਂ ਨੂੰ ਪਤਾ।
ਕੱਲ ਨੂੰ ਬਾਈ ਤਰੀਕ ਕਿਹੜੇ ਦਿਨ ਚੜ੍ਹੇ ਤੇ ਪਤਾ ਲੱਗਣਾ। ਹਾਂ, ਉਹ ਆਪੇ ਤੈਨੂੰ ਕੱਲ ਨੂੰ ਸ਼ਾਮ ਤੱਕ ਪਤਾ ਲੱਗ ਜਾਣਾ ਤੇਰੀ ਜਾਨੂੰ ਵੱਢ ਹੋਣੀ ਆ, ਤੈਨੂੰ ਬੰਦੀ ਦਾ ਆਪੇ ਪਤਾ ਲੱਗ ਜਾਣਾ ਵੀ ਹਾਂ ਬੇਗੀ
ਹੂੰ।
ਹਾਂ,
ਲੱਗਣ ਆ ਜੇ ਢੇਰੀਆਂ ਉੱਥੇ ਢੇਰੀਆਂ ਲਾਈਆਂ ਹੋਈਆਂ ਸੁਕਾ ਕੇ ਉਹ ਭਰ ਹੋ ਜਾਣੀ ਆ ਪਹਿਲੀ
ਅੱਛਾ
ਐ ਤਾਂ ਉਹ ਕਹਿੰਦੇ 17 ਮੋਚਰ ਵਾਲੀ ਚੱਕੋ,
ਸ਼ੁਰੂ ਹੋ। ਹਾਂ,
ਅੱਛਾ
ਸਾਰਾ ਤੇ ਕਹਿ ਰਹੇ ਹੋ।
17 ਮੋਚਰ ਵਾਲੀ ਚੱਕੋ।
ਅੱਛਾ।
ਮੌਚਰ ਵਾਲੇ ਵੀ ਤਿਆਰ ਕਰ ਲੈ ਤੂੰ ਵੀ, ਅਸੀਂ ਵੀ ਚੈੱਕ ਕਰ ਲਈ।
ਉਹ ਹਰਸ਼ਵੀਰ ਕੋਲ ਪਈ ਹੈ ਲੰਨਾ, ਉਹਤੇ ਮਿਲ ਗਈ ਬਾਈ,
ਹਾਂ,
ਚਾਰਜ
ਮਿਲ ਗਈ।
ਮਿਲ ਗਈ ਸੈੱਲਾਂ ਚ।
ਹੋਣੀ ਪੈਂਦੀ ਕਿ ਫੈਲ ਉਹਦੇ ਵਿੱਚ ਪੈਂਦਾ? ਅੱਛਾ।
ਸੈੱਲ ਸੁੱਲ ਪਾ ਕੇ ਉਹਨੂੰ ਚਲਾ ਕੇ ਦੇਖ ਲੈ।
ਕੱਲ ਨੂੰ ਆਪਾਂ ਨੇ ਕਿਆ ਕਰਨਾ, ਨਾਲੇ ਲੈ ਚੱਲੀ ਟਰੈਲੀ 'ਚ ਜਿਹੜੀ ਹੋਊਗੀ
ਹਾਂ,
ਤੇਰੀ ਤਾਂ ਜੀਰੀ ਤਾਂ ਸੁੱਕੀ ਹੈ, ਤੇਰੀ ਜੀਰੀ ਸੁੱਕੀ ਹੈ, ਜੀਰੀ ਤਾਂ ਠੀਕ,
ਉਹਨੂੰ। ਸੁੱਕੀ ਆ ਨਾ ਜੀਰੀ ਦਾ 25 ਨੂੰ ਵੱਢ ਹੁੰਦੀ ਤੀ।
ਜੀਰੀ ਸੁੱਕੀ ਹੈ, ਜੀਰੀ ਦਾ ਕੋਈ
ਫੇਰ ਵੱਡੀ ਗੱਲ ਨਹੀਂ
ਵੱਢ ਕੇ ਕਿਆ ਕਰਨਾ ਤਾਂ ਹੁਣ ਆ ਤੈਨੂੰ ਮੈਂ ਬਿਪਤਾ ਪਾਈ ਵੀ ਡੇਢ ਵਿੱਘੇ ਜੇ ਨੇ।
ਫਿਰ ਤੂੰ ਪਾ ਲੈਂਦਾ ਬੇਬੀ ਤੇਰੇ ਵੀ ਸਾਈਡ ਹੈਗਾ ਤਾਂ ਠੀਕ ਹੈ ਕੰਮ।
ਉਹ ਨਾ ਨਾ ਬਾਈ, ਮੇਰੇ ਤਾਂ ਚਾਰ ਤਰ੍ਹਾਂ ਦੇ ਮਿੱਤਰੀ ਲੱਗੇ ਹੋਏ, ਮੈਂ ਇਹਨੂੰ ਕਿੱਥੇ ਲਈ ਫਿਰੂੰਗਾ।
ਲੈ ਵੈਸੇ ਲੱਗੇ ਹੋਏ ਯਾਰ,
ਇਹਨੇ ਸ਼ੈੱਡ ਦਾ ਭਰ ਲਿਆ, ਹੁਣ ਘਰ ਦਾ ਸਮਾਨ ਰੱਖ ਲਿਆ ਕਿਉਂਕਿ
ਹਾਂ,
ਉਹ ਕਾਹਨੂੰ ਭਰ ਲਿਆ ਛੱਡ, ਉੱਥੇ ਜਾ ਕੇ ਆਉਂਦੇ ਸੀ।
ਉਧਰ ਹਾਂ
ਨਹੀਂ ਮਾਸੜ, ਤੇਰੇ ਵਾਲੇ ਨਾਲ ਇਹਦੀ ਜਾ
ਲੈ ਉਹੀ ਮਾਰਦਾ।
ਘਰ ਖਾਲੀ ਯਾਰ ਮਾਸੜ ਨੂੰ ਹੁਣ ਜੀ ਉੱਪਰ ਤੋਂ ਉੱਪਰ ਰੱਖਤਾ ਉਹ ਤਾਂ ਸਾਡੀ ਕੱਲ ਨੂੰ ਟਰਾਲਾ ਵੀ ਆਉਣਾ ਸੀਗਾ ਭਰ ਕੇ, ਅਸੀਂ ਉਹਦੀ ਗੁੰਜਾਇਸ਼ ਰੱਖੀ ਹੋਈ ਆ।
ਦਲਵੀਰ।
ਲੈ ਦੇਖਿਆ, ਸਾਨੂੰ ਪਤਾ ਵੀ ਹੈਗੀ ਜਗ੍ਹਾ ਉੱਥੇ।
ਉਹ ਫੋਲਣੇ ਥੋੜੀ ਜਗ੍ਹਾ
ਉਹ ਫੋਲਣੇ ਨੂੰ ਫਾਰਮ ਵਿਹਲਾ ਹੀ ਖੜਾ ਉੱਥੇ ਛੱਤੇ ਆ, ਉੱਥੇ ਫੋਲਣ ਨੂੰ ਤੇ ਫੋਲਣੀ ਸੀ, ਨਾਲੇ ਕਹਿੰਦਾ ਸੁੱਕੀ ਐ ਨਾਲੇ ਫੋਲਣੀ ਐ।
ਨਾ। ਉਹ ਮਾਸੜ ਨੂੰ 4-5 ਦਿਨ ਥੋੜੀ ਰੱਖੂ ਟਰੈਲੀ 'ਚ।
ਨਿਕਲੇ ਨੂੰ ਫਾਰਮ 'ਚ ਫੋਲਣੀ ਸੀ।
ਉਹਨੂੰ ਪਤਾ ਉਹ ਟਰਾਲੇ ਚ ਨਿਕਲ
ਹਾਂ, ਉਹ ਸੁੱਕੀ ਆ, ਆਈ ਨਹੀਂ ਸੁੱਕੀ ਹੈਗੀ ਬਈ, ਹਫਤਾ ਪਹਿਲਾਂ ਬਣਾ ਲੂ।
ਇਹ ਤੇਰੀ ਮਰਜ਼ੀ ਹੈ ਭਾਈ।
ਹੂੰ।
ਇੱਥੇ ਜੇ ਨਰਮ ਸੀ, ਮੈਨੂੰ ਪਤਾ ਤਾਂ ਵੀ ਆਹ ਕੰਮ ਹੋਣਾ।
ਹਾਂ। ਹੂੰ।
ਸਾਲੇ ਜੇ ਵਿਸ਼ੱਕ ਫੋਲੀ ਪਈ ਲੱਗੀ ਇੱਥੇ ਪੁੱਛ ਲੈ ਤੇ ਕਾਲਾ ਪੱਟ ਦਿੰਦਾ ਕਦੇ ਆ ਪਾਣੀ ਕਿੱਦਾਂ ਦਾ ਮੀਂਹ ਪਿਆ, ਸਾਰੇ ਖੇਤ ਸੁੱਕੇ ਤੇ ਖੜਾ।
ਵੜਨੇ ਦੇ। ਇਹ ਦੇਖ ਲੈ ਹੁਣ ਤੂੰ, ਤੇਰੇ ਪਾਣੀ ਨਹੀਂ ਸੁੱਕਿਆ
ਮੈਨੂੰ ਪਤਾ ਹੈ ਖੇਤ ਦਾ, ਸਾਡਾ ਪਾਣੀ ਭਰਾ ਖੇਤ ਇੰਨਾ ਕੇ ਪਤਾ ਨਹੀਂ ਕਾਹਦੇ ਆ।
ਵੱਢਿਆ ਨਹੀਂ ਪਾਣੀ, ਵੱਢਿਆ ਨਹੀਂ ਪਾਣੀ ਇੱਧਰ ਉੱਧਰ ਨੂੰ।
ਹੈ।
ਉਹ ਵੱਢਿਆ ਹੋਰ ਖੇਤਾਂ ਨੇ ਕਿਹੜੇ ਵੱਢੇ ਦਾ ਸੀ, ਉਹਨਾਂ ਦਾ ਵਿੱਚੇ ਵੀ ਗਏ ਉਹ ਪਾਣੀ।
ਹੂੰ। ਅੱਛਾ,
ਇਹ ਖੇਤ ਇੰਨੇ ਕਾ ਦੋ ਤਿੰਨ ਟੱਕਰ ਜਿਹਾ, ਇਹ ਪੀਂਦੇ ਹੀ ਨਹੀਂ ਪਾਣੀ, ਮੂੰਹ ਜਾਂ ਮਿੱਚ ਆਵੇ ਨਾ ਬੰਦੇ
ਡਾਕਰ ਜ਼ਿਆਦਾ ਹੈ। ਪਲਾਉ ਮਾਰ ਮਾਸੜ ਬਰੇਨਾ ਚ, ਪਲਾਉ ਮਾਰ ਰਾਤੇ।
ਹੈ। ਭਲਾ ਉਹਨੂੰ ਜਗ੍ਹਾ ਨਹੀਂ ਹੈਗੀ ਖੁੱਲੀ
ਤੇ ਕਣਕ ਮੈਂ ਵੱਜਣਾ, ਕਣਕ ਮੈਂ।
ਹੈ। ਵੱਜ ਹੁਣ ਵੀ ਜਾਊਗਾ ਜੇ ਮਾਰਨਾ।
ਹੂੰ
ਕੱਲ ਦੇਖਾਂਗੇ ਕਿਹੋ ਜਿਹਾ ਕੰਮ ਚੱਲਦਾ
ਹੂੰ,
ਘੁਮਾ ਦੇ ਦੋ ਤਿੰਨ
ਹੈ,
ਘੁਮਾ ਦੇ
ਵਾਰ ਘੁਮਾ ਦੇ।
ਹੂੰ।
ਘੁਮਾ ਦਿੰਦੇ ਆ।
ਹੁਣ ਬਾਈ ਕੱਲ ਨੂੰ ਪੱਕਾ।
ਹਾਂ ਪੱਕਾ
ਕਿੰਨੇ ਵਜੇ?
ਪੁੱਛ ਲਓ ਟਾਈਮ, ਤੁਸੀਂ ਪੁੱਛ ਲਓ।
ਟਾਈਮ ਬਾਈ। ਪਹਿਲਾਂ ਜਾਣਾ ਪ੍ਰਧਾਨ ਦੇ, ਇਹਦੀ ਹੈਗੀ ਗਿਰੀ ਵੀ ਪ੍ਰਧਾਨ ਦੇ ਹੈਗੇ ਖੜੀ।
ਹਾਂ।
ਹੂੰ।
ਪ੍ਰਧਾਨ ਤੇ ਬਾਅਦ ਹੀ ਦੇ।
ਠੀਕ
ਇੱਕ ਦੋ ਵੱਜ ਜਾਣੇ।
ਪ੍ਰਧਾਨ ਦੇ 12 ਵਜੇ ਜਾਣਾ।
ਇਹਦੇ 4 ਵਜੇ ਤੱਕ ਆਊ।
ਪ੍ਰਧਾਨ ਦੇ 3-4 ਕਿੱਲੇ ਆ, ਤਿੰਨ।
ਪ੍ਰਧਾਨ ਦੇ 12 ਖੜੀ ਨੂੰ ਇੰਨਾ ਉਹ ਨਹੀਂ ਲੱਗਦਾ। ਬਾਕੀ 2 ਘੰਟੇ ਲਾ ਲੈਣੇ, 2 ਘੰਟੇ ਪ੍ਰਧਾਨ ਦੇ 2:30
ਪ੍ਰਧਾਨ ਦੇ 12 ਵਜੇ ਜਾਣਾ ਤੈਂ।
ਪ੍ਰਧਾਨ ਦੇ ਵੀ
ਪੱਕੇ ਲਾ ਲੈਣੇ।
ਤੂੰ 3 ਵਜੇ ਆ ਗਿਆ।
3 ਵਜੇ ਆ ਜਾਊਂਗਾ।
3 ਘੰਟੇ।
ਬਾ ਠੀਕ, 3 ਵਜੇ ਠੀਕ ਆ।
ਹਾਂ, ਪ੍ਰਧਾਨ ਨੂੰ ਮੈਂ ਕਹਿ ਤਿਆ ਅੱਜ ਉਹ ਕਰਨਾ ਦਾ ਪ੍ਰਧਾਨ ਦੇ ਥੋੜਾ, ਫਿਰ ਖੇਤ ਵੀ ਥੋੜੇ ਲੱਗੇ ਮੈਨੂੰ।
ਹਾਂ
ਬਾਕੀ ਇੱਕ ਪ੍ਰਧਾਨ ਦੇ ਅੱਜ ਰਿਸ਼ਤੇਦਾਰ ਜੀ ਆ ਗਏ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਨਿਬੇੜ।
ਜੱਗੇ ਦੇ ਉੱਥੇ।
ਜੱਗੇ ਦੇ ਫਿਰ ਪਰਸੋਂ ਨੂੰ ਕਹਿ ਤਿਆ ਮੈਂ, ਗਾਹ ਨੀ ਨਾ ਪਾਉਣਾ ਯਾਰ, ਹਲੇ
ਹੂੰ
ਹਾਂ, ਥੋੜਾ ਥੋੜਾ ਕਰਕੇ ਆਪਣਾ ਚੱਲੀ
ਉਕਣਾ ਕੰਮ ਹੈ ਨਹੀਂ।
ਹੂੰ ਠੀਕ ਆ।
ਜਾ।
ਨਹੀਂ ਕੰਮ ਤਾਂ ਚੱਲ ਹੈਗਾ, ਪਰ ਐਂ ਵੀ ਇੱਕ ਲਾਤੇ ਉਹ ਨਹੀਂ ਕਰਨਾ ਹੈਗਾ ਹੁਣ।
ਹੂੰ, ਨਾ ਠੀਕ ਆ ਤੇਰੀ ਗੱਲ।
ਮੈਂ ਤਾਂ ਉਹ ਵੀ ਗਿੱਲੇ ਆ ਭੋਵਾਲ ਜਾਣਾ ਤਾਂ ਦਲਵਾਰੇ ਬਾਈ ਉਦੋਂ ਚੱਲੇ ਤੇ ਮਸ਼ੀਨ ਕੱਢਣ ਲੱਗੇ ਤੇ ਡਰਾਈਵਰ ਆ ਗਿਆ
ਹੂੰ
ਰਾਜੀ ਦੇ ਵਰਤੀ ਦੀ
ਤਾਂ ਰਾਜੀ ਬਾਈ ਦੇ ਵੜਦੀ ਤੀ,
ਹੂੰ।
ਉਹ ਬਾਸਮਤੀ।
ਵੜਤੀ ਬਸ ਸੀ।
ਮੈਂ ਤਾਂ ਕਿਹਾ ਉਦੋਂ ਦਲਵਾਰੇ ਤੇ ਗਿਆ ਕਿਤੇ।
ਉਹ ਵੇਚ ਗਏ ਆ।
ਨਹੀਂ ਦਲਵਾਰੇ ਦੇ ਫਿਰ ਉਦੋਂ ਉਹਨੇ ਨਾ ਕਰਤੀ, ਕਹਿੰਦਾ ਕੱਲ ਨੂੰ ਵੱਢ ਲੂੰਗੇ ਯਾਰ।
ਹੈਂ,
ਮੈਂ ਚੱਲ ਠੀਕ ਆ। ਦੂਏ ਦਿਨ ਮਸ਼ੀਨ ਹਲੇ ਕੱਢਣੇ ਲੱਗੇ, ਚਾਰ ਖੱਕੀ ਨਹੀਂ ਆ ਗਿਆ। ਮੈਂ ਅਸੀਂ ਫੇਰ ਰੁਕ ਗਏ ਤੇ ਮੈਂ ਚੱਲ ਤੂੰ ਚਾਹ ਪਾਣੀ ਪੀ ਲੈ ਬਾਈ, ਇਹਨੂੰ ਤਾਂ ਫਿਰ ਲਕੜ ਤਕੜ ਤਕੜ ਹੋ ਹੀ ਗਈ।
ਮੀਂਹ ਆਏ ਨਹੀਂ ਪਿਆ ਹੈਗਾ ਵੀ ਇਹ ਲੈ ਹੁਣ ਧਰਤੀ ਗਿੱਲੀ ਹੋਈ ਆ, ਬਾਲਟੀਆਂ ਭਰ ਭਰ ਜੜੀਆਂ ਉਹਨੇ।
ਹਾਂ,
ਚੱਲ ਹੁਣ ਅੱਜ ਪੱਛੋਂ ਚੰਗੀ ਚੱਲਦੀ ਆ।
ਅੱਜ ਤਾਂ ਹਵਾ ਵਧੀਆ ਚੱਲਦੀ ਹੈ, ਚੱਲਦੀ ਧੁੱਪਾਂ ਵੀ ਵਧੀਆ ਲੱਗੀ ਅੱਜ,
ਆਹ ਤਾਂ ਚੱਲਦੇ
ਹੈਂ
ਧੁੱਪਾਂ ਵੀ ਵਧੀਆ ਲੱਗੀ ਆ।
ਆਹ ਮਹੀਨਾ ਇੱਕਣਾ ਚੱਲਵੇ, ਨਜ਼ਾਰਾ ਆ ਜੂ।
ਆ ਜਾਊਗਾ ਜੀ, ਚੱਲੂਗੀ।
ਹਾਂ,
ਆ ਜਿਹੜੀ ਆਹ ਹੈ ਕਿਹੜੀ ਆਹ 110 ਦੂਜੀਆਂ ਦੀ ਛੇਤੀ ਕੱਢ ਲਿਆਉਣੀ।
ਆ ਗਈਆਂ ਸਾਰੀਆਂ ਹੀ, ਸਾਰੀਆਂ।
ਹਾਂ, ਜੇ ਨਾ ਸਾਰੀਆਂ ਵੱਢ ਹੋ ਗਈਆਂ, ਹਵਾ ਦੇ ਕੇ ਕਿੱਕਣਾ ਬਣੀ ਇਹਨਾਂ ਨੂੰ, ਇਹਨਾਂ ਸਿੱਧੀ ਹੋ ਜਾਣਾ।
ਹਾਂ ਹੂੰ ਆ ਜ਼ਿਆਦਾ ਪੱਛੋਂ ਚੱਕਦੀ ਆ ਕੰਮ।
ਪਤਾ ਨਹੀਂ ਇੱਕ ਦੀ ਮੈਨੂੰ ਦੇਖ ਕੇ ਜੀਰੇ ਚੱਕੀ ਜਾਂਦੀਆਂ ਵੀ ਪਹਿਲਾਂ ਤੂੰ ਹੋ
ਹੂੰ
ਕੋਈ
ਵੀ ਮਸ਼ੀਨ ਤਾਂ ਆਈ ਨਹੀਂ ਵੀ ਬਾਕੀ
ਜਾ ਪੱਕ ਲੈ।
ਨਹੀਂ ਨਹੀਂ ਨਹੀਂ, ਪਾਰਟੀ ਸ਼ੁਰੂ ਹੋ ਲੈਣ ਦੇ,
ਕਿਆ ਕਰਨਾ, ਮਸ਼ੀਨ ਤਾਂ ਆਈ ਨਹੀਂ।
ਹਾਂ,
ਮੈਂ ਫਿਰ ਦੇਖੀ ਕਿਵੇਂ ਆਈ ਜਾਂਦੀ ਹੈ।
ਫਿਰ ਤਾਂ ਨਾਲ ਦੀ ਨਾਲ ਆਈ।
ਆਣੇ ਆ ਇਹ ਕਣਕ ਨੂੰ ਤਾਂ ਸੁਣੀ ਆ ਬਾਈ ਇਹ ਆਣਾ।
ਹਾਂ, ਦਾਤੀ
ਇਹਦੇ ਦੇਖਿਆ ਸਾਰੂ ਜਾਂ ਤੇਲਾ ਪਿਆ ਵਾ, ਅੱਜ ਸਪਰੇਅ ਕਰੀ ਜਾਂਦੇ।
ਹੂੰ ਨਾ ਦੱਸ।
ਮਾਸੜਾ
ਹਾਂ, ਸਪਰੇਅ ਕਰੀ ਇਹਨਾਂ ਨੇ।
ਮੀਂਹ ਨੇ ਫਰਕ ਨਹੀਂ ਪਾਇਆ ਪਾਊਗਾ।
ਬਾਸਮਤੀ ਦਾ ਕੁਛ ਨਹੀਂ ਸੁਰ ਹੈਗਾ।
ਤੇਲੇ ਦਾ ਮੰਮੀ ਪੇ ਵਧੀਆ
ਹੈ ਮਾਸੜਾ, ਆ ਬਾਸਮਤੀ ਦਾ ਕੋਈ ਸੁਰ ਨਹੀਂ।
ਇਹ ਕਰੀ ਆਦੇ ਆ ਮੈਂ ਚੇਤੇ ਨਹੀਂ
ਬਾਸਮਤੀ ਦੇ ਲੈ ਨਿੱਸਰ ਨੂੰ ਖੜੀ ਆ।
ਆ ਨਿਸਰੀ ਹੋਈ ਆ ਪਿੱਛੇ।
ਇਹਦੇ ਬਾਅਦ ਲੱਗੀਆਂ ਤੀਆਂ ਉਹ ਦੁੱਲੇ ਬਾਈ ਨੇ ਬਾਅਦ ਚ ਲਾਈ ਤੀ, ਸਾਹਿਬ ਜੀ ਉਹਨਾਂ ਨੇ ਬਾਅਦ ਚ ਲਾਈ।
ਇਹ ਲੈ, ਇਹਨੂੰ ਪਤਾ ਹੋਊਗਾ ਬਾਈ ਜਿਹੜੀ ਆ ਉੱਪਰ ਤੇ ਸੁੱਕ ਗਈ, ਇਹਦਾ ਕਿਆ ਰੀਜਨ ਆ?
ਇਹ ਗੋਭ ਦੀ ਸੁੰਡੀ ਆ ਬਾਈ।
ਇਹ ਪਹਿਲਾਂ ਹੁੰਦੀ, ਪਹਿਲਾਂ ਪਹਿਲੀ ਗੋਬਰ ਦੀ ਸੁੰਡੀ ਤਾਂ,
ਅੱਛਾ।
ਪਹਿਲਾਂ ਸਾਨੂੰ ਪਤਾ ਨਹੀਂ ਤਾਂ ਹੁਣ ਸਾਨੂੰ ਪਤਾ ਲੱਗ ਗਿਆ ਵੀ ਗੋਭ ਦੀ ਸੁੰਡੀ ਆ।
ਹੂੰ
ਗੋਬਰ ਦੀ ਸੁੰਡੀ ਤੇ ਟੈਕ ਦਾ ਪਤਾ ਹੀ ਬਾਅਦ ਚ ਲੱਗਦਾ।
ਹੁਣ ਅਸੀਂ ਇਹਦੀ ਕੱਲ ਵੀਡੀਓ ਪਾਉਣ ਤੇ ਲੋਕਾਂ ਤੁਹਾਨੂੰ ਪਤਾ, ਅਸੀਂ ਬਾਈ ਇਹ ਲਾਉਂਦੇ ਘੱਟ ਆ। ਹੂੰ
ਉਹ ਸੁੱਕ ਲਈ।
ਖਾਣ।
ਆਹ
ਜਿਹਨੇ ਜ਼ਿਆਦਾ ਅਸਰ ਹੋਇਆ ਨਾ ਸਾਨੂੰ ਇਹਦੇ ਵਿੱਚ ਤਾਂ ਲੱਗ ਜਾਂਦਾ ਪਤਾ ਜੇ ਕਿਤੇ ਕਿਤੇ ਛਿੱਟਾ ਜਾਂਦਾ ਵੀ ਚੱਲ ਕਿਤੇ ਹੋਣਾ, ਇਹਦਾ ਸੁੰਡੀ ਜ਼ਿਆਦਾ।
ਹੁਣ ਮੇਰੇ ਮੀਂਹ ਦੇ ਬਾਅਦ ਪਤਾ ਲੱਗਾ ਮੈਨੂੰ, ਐ ਲੱਗੇ ਵੀ ਮੇਰੀ ਜੀਰੀ ਬਹੁਤ ਵਧੀਆ ਆ।
ਹਾਂ
ਬਾਸਮਤੀ ਇੱਕ ਹੈਗਾ ਬੂਟਿਆਂ ਦੇ ਵਿੱਚ ਨੂੰ ਵਿੱਘਾ ਕੱਧਾ ਕੁ ਵਿੱਘਾ ਵੀ ਲੈ ਵੀ ਨਾ ਮੈਂ ਰੇਹ ਪਾਇਆ ਬਹੁਤਾ ਨਾ ਉਹਦੇ ਪਾਣੀ ਵੀ, ਇੱਕ ਬਹੁਤ ਵਧੀਆ ਜੀਰੀ ਖੜੀ ਆ।
ਹੂੰ ਹਾਂ
ਹੁਣ ਮੀਂਹ ਦੇ ਬਾਅਦ ਜਾਂ ਪੱਤੇ ਖੁੱਲੇ ਉੱਪਰ ਤਾਂ ਸਾਰੇ ਪੱਤੇ ਚਿੱਟੇ ਖੜੇ, ਪੱਤੇ ਲਪੇਟਨੇ।
ਹਾਂ
ਸਪਰੇਅ ਨਹੀਂ ਕਰੀਦੇ।
ਮੈਂ ਪਹਿਲਾਂ ਘੱਟ ਦੀ ਜਦ 10 ਨੂੰ ਕਰੀ ਦੀ ਨਾਲੇ ਮਾਰਤਾ ਤਾ ਜਦੇ ਪੰਪ,
ਅੱਛਾ ਅੱਛਾ।
ਅੱਛਾ।
ਠੀਕ ਹੈ। ਉਹਦੇ ਬਾਅਦ ਕੋਈ ਉਹਨੂੰ ਐ ਨਹੀਂ ਹੈਗਾ ਕੋਈ ਉੱਚਾ ਨੀਵਾਂ, ਜਿਵੇਂ ਇਹਨੂੰ ਝੰਡਾ ਰੋਗ ਹੋ ਜਾਂਦਾ, ਕੋਈ ਇਹੋ ਜਿਹਾ ਨਹੀਂ।
ਹੂੰ ਹੂੰ
ਐਨ ਵਧੀਆ ਜੀਰੀ ਇੱਕ ਐਨ ਵਧੀਆ ਜੀਰੀ ਲਾਉਂਦੇ ਸੀ ਇੱਕ ਦੋ ਕਿੱਲੇ, ਪਰ ਹੁਣ ਨਹੀਂ।
ਬਾਪੂ ਤਾਂ ਲਾਉਂਦਾ ਤਾਂ ਬਾਸਮਤੀ ਹੈ ਨਾ।
ਬਾਰਵੀਂ ਦੀ ਪਿਛਲੇ ਸਾਲ ਥੋੜਾ ਰੇਟ ਨਹੀਂ ਲੱਗਿਆ, ਉਹਦੇ ਪਹਿਲੇ ਨਾਲੋਂ ਵੀ ਘਟ ਗਈ ਰੇਟ, ਐਤਕੀ ਵੀ ਘੱਟ ਹੈ
ਰੇਟ ਇਸ ਵਾਰ ਵੀ ਨਹੀਂ ਬੰਨ ਹੋ ਰਿਹਾ।
ਵੋਟਾਂ ਕਰਕੇ ਬਾਈ।
ਇੰਨੇ ਦਾ।
ਚੱਲ ਅੱਧਾ ਬਿੱਗਾ ਦਾ ਘਰਾਂ ਖਾਣੇ ਵਾਸਤੇ।
ਹੈ ਮਾਸੜ,
ਆਹ ਤਾਂ ਤੇਰਾ ਲੋਟ ਆ।
ਹਾਂ, ਆ ਦੂਈ ਇਹਨੂੰ ਦੇਖੀ ਸੁੰਡੀ ਘੱਟ ਲੱਗਦੀ ਗੋਭ ਦੀ, ਬਾਸਮਤੀ ਨੂੰ ਵੱਧ ਲੱਗਦੀ। ਸੁੰਡੀ ਨੂੰ ਪਤਾ ਹੀ ਬਾਸਮਤੀ ਸਵਾਦ ਹੈ,
ਹੈ ਮਾਸੜ,
ਹਾਂ
ਉਹ ਵੀ ਨੂੰ ਜ਼ਿਆਦਾ ਪੈਂਦੀ ਹੈ।
ਹਾਂ।
ਵੋਟਾਂ ਕਰਕੇ ਬਾਪੂ ਬਹੁਤ ਜ਼ਿਆਦਾ ਆ, ਨਹੀਂ ਸੰਮਤੀ ਠੋਕਦੀ ਤੀ
ਹਾਂ
ਲੈ ਕੱਲ ਗੱਲ ਹੋ ਜਾਣੀ ਸੀ ਕੋਈ ਨਾ ਕੋਈ।
ਹਨਾ। ਆ
ਹੋਰ ਛਣ ਛਣ ਕਰਾੜੀ ਸੀ।
ਉਹ ਯਾਰ ਇਹ ਜੱਗੀ ਜਾਂਦਾ ਤਾ, ਉਹ ਬੋਲਣੇ ਵਾਲਾ ਦਾ ਬੋਲ ਦੇਣਾ ਦਾ ਉਹਨੇ।
ਉਹਨੇ ਇੱਕੋ ਟੱਕ ਲਾਉਣਾ ਤਾਂ ਬਸ। ਹੂੰ ਹੋਰ ਇਹ ਚੀਜ਼ ਹੋ ਜਾਂਦੀ ਹੈ।
ਉਹ ਤੂੰ ਬਹਿ ਜਾ ਯਾਰ।
ਹਾਂ, ਬਸ ਕਰ ਹੁਣ ਬਸ।
ਹੈਂ, ਉਹਨੇ ਜਦੇ ਕਹਿ ਦੇਣਾ
ਜਿਹੜੇ ਇੰਨੇ ਕੀ ਗੱਲ ਕੋਈ ਕਿਸੇ ਨੇ ਕਹੀ ਨਹੀਂ ਗੱਲ, ਉੱਥੇ ਹੀ ਕੰਮ ਰਹਿ ਗਿਆ, ਉਹਨੇ ਕਹਿ ਦੇਣੀ ਤੀ ਬਸ ਉਹਨੇ।
ਹਾਂ ਬਸ ਹੋਰ
ਚੱਲ ਤੂੰ ਹੋ ਖੜਾ ਯਾਰ, ਤੂੰ ਬੈਠ।
ਆ ਚੱਲ।
ਹੂੰ।
ਉਹਨੇ ਜਦੇ ਬਸ ਹਿੱਲੇ।
ਕਿਆ ਹੋਈ ਵੋਟਾਂ ਵੋਟਾਂ ਲਾਈਆਂ ਉਹਨੇ ਕਹਿਣਾ ਹੈ।
ਭਾਈ ਇੱਧਰ ਨੂੰ ਕਰ ਕੈਮਰਾ। ਉਸ ਬੰਦੇ ਦੀ ਕੁਆਲਿਟੀ ਦੀ, ਹਰ ਗਲਤ ਨੂੰ ਗਲਤ ਕਹਿੰਦਾ ਤਾ।
ਹਾਂ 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 ਹਾਂ
ਉਹਦੇ ਬੰਦੇ ਨੇ ਉਹ ਗਲਤੀ ਕਰੀ ਆ, ਉਹਨੂੰ ਕਹਿੰਦਾ ਤੂੰ ਗਲਤ ਓਏ।
ਹਾਂ
ਇੱਥੇ ਸਾਡੇ ਬੰਦੇ ਨਾ ਆਪਣੇ ਬੰਦੇ ਦੀ ਹਮਾਇਤ ਕਰੂੰਗੇ, ਦੂਏ ਦੀ ਪਿੱਠ ਲਵਾਉਂਗੇ।
ਹਾਂ। ਤਾਂ ਹੀ ਬਾਈ ਮੈਂ ਕਹਿੰਦਾ, ਹਾਂ।
ਉਹ ਬੰਦੇ ਦੀ ਕੁਆਲਿਟੀ ਦੀ ਤਾਂ ਹੀ ਉਸ ਬੰਦੇ 'ਤੇ ਸੰਮਤੀ ਹੁੰਦੀ ਸੀ।
ਹੂੰ।
ਅੱਜ ਤਾਂ ਹੀ ਬਾਈ ਬਾਪੂ ਨੂੰ ਰੋਂਦੇ ਆ।
ਤਾਂ ਹੀ ਬਾਈ 2 ਸਾਲ ਹੋ ਗਏ
ਹਾਂ,
ਹਾਂ,
ਉਹ ਬੰਦੇ ਨੂੰ ਐਂ ਯਾਦ ਕਰਦੇ ਆ। ਨਹੀਂ ਬੰਦਾ 6 ਮਹੀਨੇ ਬਾਅਦ ਅੱਛਾ ਉਹ ਐਂ ਕਹਿੰਦਾ।
ਯਾਦ ਕਰਦੇ ਆ।
ਉਹਨੇ ਪਤਾ ਕਿਆ ਗੱਲ ਹੈ, ਉਹਦੇ ਬਾਅਦ ਵੀ 5 ਸਾਲ ਹੁਣ ਵੀ ਬਾਪੂ ਕੋਲੇ ਫੈਸਲੇ ਹੁੰਦੇ ਰਹੇ, ਜਦ
ਹਾਂ ਹਾਂ
ਹੁੰਦੇ
ਤੱਕ ਬਾਪੂ ਜਿਉਂਦਾ ਤਾਂ ਉੱਥੇ ਹੀ ਆਉਂਦੇ ਰਹੇ।
ਹਾਂ ਹਾਂ।
ਜਿੱਕਣਾ ਨਾ ਪਟਵਾਰੀ ਲਟੈਰ ਹੋ ਜਾਂਦੇ ਆ, ਨਵੇਂ ਨੂੰ ਪਤਾ ਨਹੀਂ
ਹਾਂ ਪਰ
ਹੂੰ
ਲੱਗਦਾ ਵੀ ਚੱਲ ਪਟਵਾਰੀ ਦੂਏ ਤੇ ਪੁਰਾਣੇ ਕੋਲ ਜਾਵੇ।
ਹਾਂ
ਫੇਰ ਬਾਪੂ ਕਰਾਉਂਦੇ ਤੇ
ਹਾਂਜੀ।
ਹਾਂ ਹਾਂ।
ਬਾਪੂ ਕੱਢ ਦਾ ਸਾਲਾ ਕੋਈ, ਉਹਨੇ ਉਹਨੂੰ ਝਟਕੀ ਮਾਰੀ, ਸਾਲਾ ਤੂੰ ਨਾਲੇ ਝਟਕ ਵੀ ਦੇਣਾ, ਨਾਲੇ ਪਤਿਆ ਵੀ ਲੈਣਾ।
ਦੋ ਗਾਲਾਂ ਉਹਨੂੰ, ਦੋ ਉਹਨੂੰ। ਹਾਂ
ਫਿਰ ਉਹਨਾਂ ਸਰਪੰਚ ਨੂੰ ਵੀ ਕਹਿ ਦੇਣਾ ਇਹਨਾਂ ਦਾ ਐਂ ਕਰਾ ਦੇ ਯਾਰ ਆ ਕੇ।
ਹਾਂ, ਕਰਾ ਦੇ।
ਹਾਂ, ਇਹ ਤਾਂ ਹੈ।
ਆ ਬਾਈ, ਉਹ ਬੰਦੇ ਦੀ ਕੁਆਲਿਟੀ ਦੀ।
ਕੱਲ ਕੁਆਲਿਟੀ ਦੀ ਇਹ ਤਾਂ ਹੈ ਯਾਰ।
ਹੂੰ। ਇਹ ਕਿਸੇ ਕਿਸੇ ਮੇ ਹੁੰਦੀ ਆ, ਮੈਂ ਜਣੇ ਖਣੇ ਮੈਂ ਨਹੀਂ ਕਹਿ ਰਿਹਾ, ਕਿਸੇ ਕਿਸੇ ਮੇ ਹੁੰਦੀ ਆ।
ਹਾਂ, ਇੱਕ ਪਹਿਲਾਂ ਹੋਈ ਤੀ ਆਪਣੇ ਪਿੰਡ ਸੰਮਤੀ, ਜਾਬੀ ਵਹੀ ਕਰਾ ਗਿਆ ਬਾਬਾ ਜੀ,
ਹਾਂ ਹਾਂ, ਕਰਾ ਗਿਆ।
ਪਹਿਲਾਂ ਕਿਹਦੇ ਪਰ ਹੋਈ ਸੀ
ਕਾਕੇ ਬਾਬੇ ਪਰ ਵੀ ਸੰਮਤੀ
ਆਪਣੇ ਸੋਨੀ ਤੇ।
ਸੋਨੀ ਪਰ, ਸੋਨੀ ਦੇ ਬਾਅਦ
ਸੋਨੀ ਸਹਿਮਤੀ ਹੋਈ ਸੀ?
ਹਾਂ,
ਹਾਂ
ਹਾਂ, ਸਾਤੇ ਬਾਅਦ ਸਹਿਮਤੀ ਸਹਿਮਤੀ ਹੋ ਗਈ ਸੀ। ਹਾਂ ਸਹੀ ਗੱਲ।
ਹਾਂ, ਇਹ ਗਲਤੀ ਜਾਬੀ
ਮੈਂ ਕਹਿੰਦਾ 4 3 4 15 ਸਾਲ ਤਾਂ ਆਪਣੇ ਪਿੰਡ ਵੋਟਾਂ ਹੀ ਨਹੀਂ ਪਈਆਂ। 15 ਸਾਲ ਨਹੀਂ ਪਈਆਂ, ਪਿਛਲੇ ਸਾਲੇ ਪਈਆਂ।
ਪਿਛਲੇ ਸਾਲੇ ਪਈਆਂ।
10 ਸਾਲ ਨਹੀਂ ਪਈਆਂ,
10 ਸਾਲ
ਪਿਛਲੇ ਸਾਲ ਵੀ ਕੋਈ,
10 ਸਾਲ ਪਿਛਲੇ ਸਾਲ ਪਈਆਂ ਕਿਉਂ ਨਹੀਂ?
ਪਿਛਲੇ ਸਾਲ ਗੱਲ ਤਾਂ ਸੁਣ ਲੈ, ਪਿਛਲੇ ਸਾਲ ਪਈ ਸੀ ਕੋਈ ਬਹੁਤਾ ਲੋਕਾਂ ਨੇ ਇੰਟਰਸਟ ਜਿਹਾ ਨਹੀਂ ਲੱਤਾ ਵੀ ਹਾਂ ਪਾ ਦੋ ਚੱਲਣ ਦੇ।
ਨਹੀਂ। ਬਾਬੇ ਦੇ ਪਹਿਲਾਂ ਕਿਹੜਾ ਸਰਪੰਚ ਦਾ?
ਭੀਮਾ ਬਾਈ ਦਾ ਨਾ, ਨਹੀਂ ਨਹੀਂ, ਭੀਮਾ ਬਾਈ ਦਾ ਮੇਰੇ ਭੀਮਾ ਬਾਈ ਦਾ।
ਨਹੀਂ, ਸਿੰਦਰ ਦਾ। ਸਿੰਦਰ ਬਸ ਸੰਮਤੀ ਉਹਦੇ ਵੀ ਹੋ ਗਈ ਸੀ, ਉਹਦੇ ਪਰ ਵੀ 15 ਸਾਲ ਹੋ ਗਏ ਆਪਣੇ।
ਝੂਠੇ ਵੀ ਸਮਝਦੇ ਹੁੰਦੇ।
ਅੱਛਾ, ਭੀਮੇ ਬਾਈ ਵੀ ਸਹਿਮਤੀ ਹੋਈ ਸੀ।
ਹਾਂ
ਹਾਂ, ਹਾਰ ਪਾ ਕੇ ਘਮਾਇਆ ਤਾਂ ਪਿੰਡ ਚ ਉਹਨੂੰ ਜ਼ਿਆਦਾ
ਹਾਂ, 15 ਸਾਲ ਹੋ
ਭੀਮੇ
ਜ਼ਿਆਦਾ ਜਾ।
ਗਏ।
ਬਾਈ ਦੇ ਬਾਅਦ ਬਾਪੂ ਆ ਗਿਆ, ਬਾਪੂ ਦੇ ਬਾਅਦ ਫਿਰ ਆਹ ਸੋਨੀ
ਹਾਂ,
ਸੋਨੀ।
ਦਾ ਨਾ, ਭੀਮੇ ਬਾਈ ਦੇ ਬਾਅਦ ਸੋਨੀ ਦਾ,
ਸੋਨੀ ਸਰਪੰਚ, ਉਹਦੇ ਬਾਅਦ ਵੋਟਾਂ ਪਈਆਂ।
ਸੋਨੀ, ਸੋਨੀ ਦੇ ਬਾਅਦ ਬਾਪੂ,
ਹਾਂ
ਸੋਨੀ ਦੇ ਬਾਅਦ ਬਾਪੂ ਦਾ, ਬਾਪੂ ਦੇ ਬਾਅਦ ਆਹ ਵੋਟਾਂ
ਬਾਪੂ ਦੇ ਬਾਅਦ।
ਹਾਂ,
ਪਈ ਤੀਆਂ 15 ਸਾਲ ਹੋ ਗਏ। ਹਾਂ
ਇਹ ਗੱਲਾਂ ਭਾਈ।
ਹਰੇਕ ਕਹੀ ਜਾਵੇ ਨਿਆਣੇ ਸਾਡੇ ਪਿੰਡ ਵੀ ਵੋਟਾਂ ਪੈਣੀ ਚਾਹੀਦੀਆਂ।
ਹਾਂ
ਉਹਨਾਂ ਨੂੰ ਕਿਆ ਪਤਾ ਨਤੀਜਾ ਕਿਆ ਨਿਕਲਦਾ,
ਹਾਂ,
ਹਾਂ,
ਛੋਟੇ ਹੁੰਦੇ ਤਾਂ ਕਹੀ ਜਾਂਦੇ ਆ।
ਕਾਤੇ ਬਾਈ ਗੱਲ ਸੁਣ ਲੈ, ਅਸੀਂ ਕਿਤੇ ਵੋਟਾਂ ਪੈਂਦੀ ਨਹੀਂ ਦੇਖੀ
ਹਾਂ
15 ਸਾਲ ਵੋਟਾਂ।
ਆ।
ਹਾਂ
15 ਸਾਲ ਹੋ ਗਏ।
ਇੱਕ 18 ਸਾਲ ਦੀ ਨਵੀਂ ਵੋਟ ਪਾਣੇ ਉਹਨੂੰ ਹੁੰਦਾ ਹੀ ਵੋਟਾਂ ਪਵੇ, ਮੈਂ ਵੀ ਪਾ
ਹਾਂ
ਹਾਂ, ਉਹ ਝਾਈ ਦਿਖਾਈ ਜਾਂਦਾ, ਆਦੇ ਮੇਰੇ ਲੱਗੀ ਵੀ, ਆਦੇ
ਲਵਾਂ,
ਹਾਂ,
ਹੂੰ
ਮੇਰੇ ਲੱਗੀ ਵੀ।
ਵੋਟਾਂ ਪਾਈਆਂ ਮੈਂ।
ਵੀ ਉਹ ਮੈਂ ਵੋਟ ਪਾਵਾਂ।
ਯਾਰ ਉਹ ਦੇਖਦਾ ਨਹੀਂ ਵੀ ਤਾਂ ਸਿੱਟਾ ਕਿਆ ਨਿਕਲਣਾ।
ਹਾਂ, ਹੁਣ ਪਤਾ ਲੱਗਦਾ ਵੀ ਵੋਟਾਂ ਕਿੰਨਾ।
ਲੋਕ ਸਾਡੇ ਬਾਈ ਜਜ਼ਬਾਤੀ ਆ, ਆਪਣੀਆਂ ਦੁਸ਼ਮਣੀਆਂ ਬਣਾ ਲੈਂਦੇ ਆ।
ਹੂੰ ਹਾਂ
ਹਾਂ
ਦੇਖੋ, ਕੈਪਟਨ ਰਾਹੀਂ, ਬਾਦਲ ਰਾਹੀਂ ਕਿੰਨੀ ਸਿਆਸਤ ਕਰੀ ਆ, ਪੂਰੇ ਪੰਜਾਬ ਪਰ ਰਾਜ ਕਰਿਆ,
ਹਾਂ ਹਾਂ ਹਾਂ
ਹੂੰ
ਠੀਕ ਆ।
ਹੂੰ
ਜਾਂ ਕੋਈ ਵਿਆਹ ਸ਼ਾਦੀ ਹੁੰਦੇ, ਕੁਛ ਹੁੰਦਾ, ਮੁਰਲੀ ਕਿੱਲੀ ਹੁੰਦੇ ਤੇ ਉਹ
ਹੂੰ ਹੂੰ
ਹਾਂ
ਆਪਣੇ ਲੋਕਾਂ ਨੇ ਕਚਹਿਰੀਆਂ ਮਾ ਕੇਸ ਚੱਲਦੇ ਆ ਹੁਣ ਤੱਕ ਵੋਟਾਂ ਕਰਕੇ।
ਹੂੰ।
ਹਾਂ
ਇੱਕ ਹੋਰ ਅਸੀਂ ਪਏ, ਇਹ ਆਪਣੇ ਪਿੰਡ ਦੀ ਗੱਲ ਨਹੀਂ, ਹਰੇਕ ਪਿੰਡ 'ਚ ਹੋਇਆ ਪਿਆ ਇਹ, ਦੋ ਦੋ ਤਿੰਨ ਤਿੰਨ ਪਾਰਟੀਆਂ।
ਆ ਜਿਹੜਾ ਜਿਹੜਾ ਨਹੀਂ ਦੇਖਿਆ ਨਾ, ਉਹੀ ਚੰਗਾ ਬਸ।
ਹਾਂ ਹਾਂ, ਇਹ ਆ ਭਾਈ ਗੱਲਾਂ ਵੋਟਾਂ ਦੀਆਂ।
ਹਾਂ।
ਗੱਲਾਂ ਦੋ ਆ ਪਿੰਡ 'ਚ ਬਸ ਹੁਣ, ਜਾਂ ਵੋਟਾਂ ਦੀਆਂ ਜਾਂ ਜੀਰੀ ਦੀਆਂ।
ਬਸ ਆ ਜੀਰੀ ਦੀ ਨਿਹਾਰ ਥੋੜੇ ਲੇਟ ਆ ਕੰਮ, ਉਹ ਫਿਰ ਉਹਨੇ ਚੱਲਣਾ।
ਹਾਂ, ਜਾਂ ਤਾਂ ਕੋਈ ਬੈਠਦਾ ਨਹੀਂ ਜਾਂ ਮਸ਼ੀਨ ਵਾਲਾ ਜੀਰੀ ਨਹੀਂ ਵੱਢਦਾ, ਬਸ ਇਹਦੇ ਉੱਪਰ ਕੋਈ ਗੱਲ ਨਹੀਂ ਹੈ ਨਾ ਹੋਰ ਤੀ ਗੱਲ।
ਹੂੰ
ਚਲੋ ਠੀਕ ਆ ਜੀ, ਬਾਕੀ ਤੁਹਾਨੂੰ ਅਪਡੇਟ ਦਵਾਂਗੇ ਜੀ ਕੱਲ ਨੂੰ।
ਸਤਿ ਸ੍ਰੀ ਅਕਾਲ ਜੀ।
ਹੂੰ।
ਆਮਸ।